Jalandhar ਮੱਛੀ ਮਾਰਕੀਟ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਕਿਸ ਤਰ੍ਹਾਂ ਗੰਦਗੀ ਦੇ ਇੱਥੇ ਢੇਰ ਲੱਗੇ ਹੋਏ, ਜਿਸ ਤਰ੍ਹਾਂ ਲੋਕ ਇੱਥੋਂ ਸਮਾਨ ਲੈ ਕੇ ਜਾਂਦੇ ਆ। ਤੇ ਹੁਣ ਤੋਂ ਤੁਹਾਨੂੰ ਤਸਵੀਰਾਂ ਦਿਖਾਉਂਦੇ, ਬਿਲਕੁਲ ਪਿੱਛੇ ਸਾਡੇ ਮੱਛੀ ਮਾਰਕੀਟ ਤਸਵੀਰਾਂ ਦਿਖਾਓ, ਮੱਛੀ ਮਾਰਕੀਟ ਆ ਤੇ ਇਹਦੇ ਨਾਲ ਹੀ ਜਿਹੜਾ ਇੱਕ ਡੰਪ ਬਣਾਇਆ ਹੋਇਆ ਵਾ ਕਾਰਪੋਰੇਸ਼ਨ ਦੇ ਵੱਲੋਂ। Jalandhar ਦੇ ਵਿੱਚ ਹਰੇਕ ਰੈਸਟੋਰੈਂਟ ਹੋ ਗਿਆ, ਰੇਹੜੀ ਦੇ ਉੱਤੇ ਜਿਹੜੀਆਂ ਇੱਥੋਂ ਹੀ ਮੱਛੀਆਂ ਜਿਹੜੀਆਂ ਸਪਲਾਈ ਹੁੰਦੀਆਂ ਵਾ। ਆ ਦੇਖੋ, ਸਾਰਾ ਇੱਥੇ ਇਸ ਤਰ੍ਹਾਂ ਹੀ ਜਿਹੜਾ ਉਹ ਸਮਾਨ ਜਿਹੜਾ ਰੱਖਿਆ ਹੋਇਆ ਵਾ।
ਵੀ ਜਿਹੜੇ ਸੋਚਦੇ ਵੀ ਮਛਲੀ ਖਾ ਕੇ ਅਸੀਂ ਤੰਦਰੁਸਤ ਹੋ ਜਾਵਾਂਗੇ ਜਾਂ ਸਿਹਤਮੰਦ ਬਣਾਂਗੇ, ਮੈਨੂੰ ਲੱਗਦਾ ਉਹ ਹੋਰ ਬਿਮਾਰ ਹੋਣ ਦੇ ਆਸਾਰ ਉਹਨਾਂ ਦੇ ਵੱਧ ਗਏ।
ਇਹੀ ਮੱਖੀਆਂ ਜਿਹੜੀਆਂ ਉੱਡ ਕੇ ਉੱਥੇ ਮੱਛੀਆਂ ਦੇ ਉੱਤੇ ਬਹਿ ਰਹੀਆਂ ਵਾ ਤੇ ਇਹੀ ਮੱਛੀਆਂ ਜਿਹੜੀਆਂ ਵਾ ਉਹ ਸਪਲਾਈ ਹੋ ਕੇ ਜਿਹੜੀਆਂ ਰੈਸਟੋਰੈਂਟ ਹੋ ਗਏ, ਦੁਕਾਨਾਂ ਹੋ ਗਈਆਂ, ਰੇਹੜੀਆਂ ਦੇ ਉੱਤੇ ਜਿਹੜੀ ਸਪਲਾਈ ਹੋ ਰਹੀ ਆ। भाई साहब, ये ऐसे ही आप बेच रहे हो, क्यों ढकते क्यों नहीं इसको?
ढाक के रखते हैं।
कब?
अभी ढाकते हैं, अभी क्रेट में डाल देंगे।
ਨਹੀਂ ਤਾਂ ਐਸੇ ਹੀ ਪੜਾ ਸਮਾਨ ਦੇਖੋ ਸਾਰਾ। ਤੇ ਤੁਹਾਨੂੰ ਲੱਗਦਾ ਨਹੀਂ ਕਿ ਸਿਹਤ ਵਿਭਾਗ ਨੂੰ ਵੀ ਚੀਜ਼ਾਂ ਚੈੱਕ ਕਰਨੀਆਂ ਚਾਹੀਦੀਆਂ ਸਾਰੀਆਂ ਆ ਕੇ?
ਸਿਹਤ ਵਿਭਾਗ ਦਾ ਤੇ ਕਾਰਪੋਰੇਸ਼ਨ ਦਾ, ਦੋਵਾਂ ਦਾ ਮੈਨੂੰ ਲੱਗਦਾ ਇਹ 'ਚ ਬਹੁਤ ਵੱਡਾ ਅਹਿਮ ਰੋਲ ਹੈਗਾ ਜੀ।
ਡਾਕਟਰ ਵੀ ਦੱਸਦੇ ਆ ਕਿ ਜਿਹੜੀ ਮੱਛੀ ਖਾਣੀ ਆ ਸਿਹਤ ਲਈ ਬਹੁਤ ਵਧੀਆ ਵਾ, ਅੱਖਾਂ ਵਾਸਤੇ ਬਹੁਤ ਵਧੀਆ ਹੁੰਦੀ, ਪਰ ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਹਾਲਾਤ ਤੁਹਾਨੂੰ ਦਿਖਾਏ ਆ, ਤੁਹਾਨੂੰ ਲੱਗਦਾ ਵਾ ਕਿ ਇਹ ਚੀਜ਼ਾਂ ਜਿਹੜੀਆਂ ਮੱਛੀ ਖਾ ਕੇ ਇਸ ਕੂੜੇ ਤੋਂ ਮੱਖੀਆਂ ਜਿਹੜੀਆਂ ਉੱਧਰ ਬਹਿ ਰਹੀਆਂ ਜਾ ਕੇ ਤੇ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਪਰੋਸੀ ਜਾ ਰਹੀ ਆ?
ਅਪਰੂਵਡ ਜਿਹੜੀ ਆ fish market ਹੈਗੀ ਆ ਤੇ ਇੱਥੇ ਕੂੜੇ ਦਾ ਡੰਪ ਨਹੀਂ ਬਣਨਾ ਚਾਹੀਦਾ ਸੀਗਾ।
ਬਹੁਤ ਬਹੁਤ ਸਵਾਗਤ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਸਾਡੇ ਚੈਨਲ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ, ਕਿਸ ਤਰ੍ਹਾਂ ਲੋਕਾਂ ਨੂੰ ਖਾਣ ਪੀਣ ਦਾ ਸਮਾਨ ਮਿਲ ਰਿਹਾ ਵਾ, ਕਿਸ ਤਰ੍ਹਾਂ ਲੋਕਾਂ ਦੀ ਸਿਹਤ ਦਾ ਧਿਆਨ ਰੱਖਿਆ ਜਾ ਰਿਹਾ ਵਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਸ ਟਾਈਮ Jalandhar ਦੀ ਮੱਛੀ ਮਾਰਕੀਟ ਦੇ ਵਿੱਚ ਇਸ ਟਾਈਮ ਖੜੇ ਆ। ਦੇਖੋ, ਮੱਛੀ ਮਾਰਕੀਟ ਦੇ ਬਾਹਰ ਦੇ ਵੀ ਹਾਲਾਤ ਦਿਖਾ ਨੇ, ਕਿਸ ਤਰ੍ਹਾਂ ਜਿਹੜੇ ਢੇਰ ਲੱਗੇ ਹੋਏ ਗੰਦ ਦੇ ਅੰਦਰ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਕਿਸ ਤਰ੍ਹਾਂ ਜਿਹੜਾ ਸਮਾਨ ਜਿਹੜਾ ਵੇਚਿਆ ਜਾ ਰਿਹਾ ਵਾ। ਇਹ ਤਸਵੀਰਾਂ ਤੁਹਾਨੂੰ Jalandhar ਮੱਛੀ ਮਾਰਕੀਟ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਕਿਸ ਤਰ੍ਹਾਂ ਦੇ ਹਾਲਾਤ ਹੈ ਇੱਥੇ ਬਣੇ ਹੋਏ। ਤੇ ਆਹ ਤੁਸੀਂ ਦੇਖ ਸਕਦੇ ਹੋ ਜਿਹੜਾ ਨੰਗਾ ਹੀ ਸਮਾਨ ਜਿਹੜਾ ਇੱਥੇ ਰੱਖਿਆ ਹੋਇਆ, ਮੱਛੀ ਮਾਰਕੀਟ ਦੀਆਂ ਤਸਵੀਰਾਂ ਦਿਖਾ ਰਹੇ ਆ। ਦੇਖੋ ਕਿਸ ਤਰ੍ਹਾਂ ਮੱਖੀਆਂ ਬੈਠੀਆਂ ਹੋਈਆਂ ਵਾ ਤੇ ਅੰਦਰ ਦੇ ਵੀ ਤੁਹਾਨੂੰ ਦਿਖਾ ਦਿੰਦੇ ਆ ਹਾਲਾਤ। ਆਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨੰਗਾ ਹੀ ਸਮਾਨ, ਪਰ ਕੋਈ ਵੀ ਇੱਥੇ ਢੱਕਿਆ ਨਹੀਂ ਹੋਇਆ। ਤੇ ਆ ਵੀ ਤੁਹਾਨੂੰ ਅੰਦਰ ਦੇ ਦਿਖਾਉਂਦੇ ਹਾਂ ਤਸਵੀਰਾਂ ਤੁਹਾਨੂੰ, ਇਹ ਮੱਛੀ ਮਾਰਕੀਟ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। भैया, क्या हाल चाल है?
बढ़िया है जी।
भैया, यहाँ मच्छी मुच्छी बेचते हैं, कोई ढक के नहीं रखते सामान?
ढक के ही रखते हैं।
वो देखो, पीछे ऐसे ही रखा हुआ सारा सामान, वो पीछे बेच रहे हैं।
अपना ये।
ਆ ਤੁਸੀਂ ਦੇਖ ਸਕਦੇ ਹੋ, Jalandhar ਮੱਛੀ ਮਾਰਕੀਟ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਕਿਸ ਤਰ੍ਹਾਂ ਗੰਦਗੀ ਦੇ ਇੱਥੇ ਢੇਰ ਲੱਗੇ ਹੋਏ, ਜਿਸ ਤਰ੍ਹਾਂ ਲੋਕ ਇੱਥੋਂ ਸਮਾਨ ਲੈ ਕੇ ਜਾਂਦੇ ਆ। ਪੂਰੇ ਸ਼ਹਿਰ ਦੇ ਵਿੱਚ ਜਿਹੜੀ ਮੱਛੀ ਜਿਹੜੀ ਸਪਲਾਈ ਹੁੰਦੀ ਹੈ, ਇੱਥੇ ਰੇਹੜੀਆਂ ਹੋ ਗਈਆਂ, ਹੋਟਲ ਹੋ ਗਏ, ਰੈਸਟੋਰੈਂਟ ਹੋ ਗਏ। ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ Jalandhar ਮੱਛੀ ਮਾਰਕੀਟ ਦੀਆਂ।
ਕਿਸ ਤਰ੍ਹਾਂ ਦੇ ਇੱਥੇ ਹਾਲਾਤ ਬਣੇ ਹੋਏ ਆ, ਮੱਖੀਆਂ ਬਹਿ ਰਹੀਆਂ ਵਾ, ਕੋਈ ਵੀ ਇੱਥੇ ਕੋਈ ਸੇਫਟੀ ਨਹੀਂ ਹੈਗੀ। ਤੇ ਆ ਵੀ ਤੁਹਾਨੂੰ ਤਸਵੀਰਾਂ ਅੱਗੇ ਵੀ ਦਿਖਾ ਦਿੰਨੇ ਆ। ਤੇ jalandhar ਦੇ ਵਿੱਚ ਹਰੇਕ ਰੈਸਟੋਰੈਂਟ ਹੋ ਗਿਆ, ਰੇਹੜੀ ਦੇ ਉੱਤੇ ਜਿਹੜੀਆਂ ਇੱਥੋਂ ਹੀ ਮੱਛੀਆਂ ਜਿਹੜੀਆਂ ਸਪਲਾਈ ਹੁੰਦੀਆਂ ਵਾ। ਆ ਦੇਖੋ, ਸਾਰਾ ਇੱਥੇ ਇਸ ਤਰ੍ਹਾਂ ਹੀ ਜਿਹੜਾ ਉਹ ਸਮਾਨ ਜਿਹੜਾ ਰੱਖਿਆ ਹੋਇਆ ਵਾ, ਕਿਸ ਤਰ੍ਹਾਂ ਮੱਖੀਆਂ ਬਹਿ ਰਹੀਆਂ ਵਾ, ਕੋਈ ਵੀ ਇੱਥੇ ਸੇਫਟੀ ਨਹੀਂ ਹੈ, ਕੋਈ ਫੂਡ ਸੇਫਟੀ ਵਾਲਾ ਅਫਸਰ ਇੱਥੇ ਚੈੱਕ ਨਹੀਂ ਕਰਦਾ ਆ ਕੇ। ਆ ਹੁਣ ਦੇਖ ਸਕਦੇ ਸਾਡੇ ਸਾਹਮਣੇ ਹੀ ਹੁਣ ਜਿਹੜਾ ਸਮਾਨ ਇੱਥੇ ਢੱਕਿਆ ਗਿਆ। भाई साहब, ये ऐसे ही आप बेच रहे हो, क्यों ढकते क्यों नहीं इसको?
ढाक के रखते हैं।
कब?
अभी ढाकते हैं, अभी क्रेट में डाल देंगे।
नहीं तो ऐसे ही पड़ा है सामान, देखो सारा।
नहीं नहीं, ये तो अभी ताजा ताजा काट रहे हैं ना, उस तरह ढाक के रख।
सारा ऐसे ही पड़ा है।
नहीं नहीं, बाकी उधर बाकी।
ਆ ਦੇਖ ਸਕਦੇ ਹੋ, ਮੱਖੀਆਂ ਉੱਤੇ ਬਹਿ ਰਹੀਆਂ ਵਾ, ਸਾਰਾ ਹੀ ਮਾਲ ਜਿਹੜਾ ਇੱਥੋਂ ਸਪਲਾਈ ਹੁੰਦਾ ਵਾ, ਕੋਈ ਵੀ ਜਿਹੜਾ ਇੱਥੇ ਢੱਕਿਆ ਨਹੀਂ ਜਾ ਰਿਹਾ ਸਮਾਨ। ਉਹ ਅੱਗੇ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ, ਕਿਸ ਤਰ੍ਹਾਂ ਨੰਗਾ ਹੀ ਸਮਾਨ ਸਾਰਾ ਪਿਆ ਵਾ, ਕੋਈ ਵੀ ਸੇਫਟੀ ਨਹੀਂ ਇੱਥੇ, ਕਵਰ ਨਹੀਂ ਕਰਕੇ ਰੱਖਿਆ ਗਿਆ। ਇਹ jalandhar ਦੀਆਂ ਜਿਹੜਾ ਮੱਛੀ ਮਾਰਕੀਟ ਆ, ਉੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕਿਸ ਤਰ੍ਹਾਂ ਇੱਥੇ ਪੂਰੀ ਗੰਦਗੀ ਦੇ ਜਿਹੜੇ ਢੇਰ ਲੱਗੇ ਹੋਏ ਆ, ਕੋਈ ਵੀ ਸੇਫਟੀ ਨਹੀਂ ਆ, ਕੋਈ ਵੀ ਇੱਥੇ। भैया, ऐसे ही सामान रखा हुआ, क्या कहना चाहते हो? नंगा ही सारा पड़ा हुआ है। भैया, नंगा ही सारा सामान पड़ा है, ये ढकते क्यों नहीं आप?
नहीं, ये तो कटिंग कर रहे हैं भाजी।
नहीं नहीं, वो देखो ना, सारी मक्खी पड़ी है, ये तो कटिंग कर रहे हो, परला सामान ऐसे ही पड़ा है, ढकते क्यों नहीं?
नहीं, ये ਉਹ ਢੱਕ ਕੇ ਨਹੀਂ ਇਦਾਂ।
रेस्टोरेंट हो गए, रेड़ी होगी, सारे यहीं से सामान लेके आते, सेफ्टी क्यों नहीं बरतते हो आप?
ਨਹੀਂ, ਸੇਫਟੀ ਹੈ ਭਾਜੀ, ਆ ਟਰੇ 'ਚ ਮੀਟ ਪਿਆ।
हाँ, कौन सी सेफ्टी है?
ਹਾਂਜੀ।
ये तो ऐसे ही पड़ा है।
ਨਹੀਂ ਤੇ ਬਾਹਰ ਡਿਸਪਲੇ ਹੀ ਹੈ, ਬਾਕੀ ਸਮਾਨ ਅੰਦਰ ਪਿਆ ਫ੍ਰਿਜ ਤੇ ਬਰਫ।
वो देखो डिस्प्ले, इसको कवर नहीं करके रख सकते डिस्प्ले को?
ਨਹੀਂ, ਇਹ ਢੱਕ ਕੇ ਹੁਣੇ ਲਾਇਆ ਹੀ ਹੈ।
ਅੱਛਾ, ਉਹ ਨਹੀਂ ਲਾਇਆ।
ਹਾਂਜੀ।
ਤੇ ਇਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਵਾ ਕਿ ਢੱਕ ਕੇ ਸਮਾਨ ਰੱਖਿਆ ਸੀ, ਇਹ ਡਿਸਪਲੇ ਕੀਤਾ ਹੋਇਆ। ਤੇ ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਤੇ ਹੋਰ ਵੀ ਜਿਹੜਾ ਇੱਕ ਹੋਰ ਰਿਐਲਿਟੀ ਚੈੱਕ ਗਰਾਊਂਡ ਰਿਪੋਰਟ ਜਿਹੜੀ ਤੁਹਾਨੂੰ ਦਿਖਾ ਰਹੇ ਆ, jalandhar ਦੀਆਂ ਮੱਛੀ ਮਾਰਕੀਟ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਆ ਦੇਖੋ, ਤੇ ਹੁਣ ਤੋਂ ਤੁਹਾਨੂੰ ਤਸਵੀਰਾਂ ਦਿਖਾਉਂਦੇ, ਬਿਲਕੁਲ ਪਿੱਛੇ ਸਾਡੇ ਮੱਛੀ ਮਾਰਕੀਟ ਦੀ ਤਸਵੀਰਾਂ ਦਿਖਾਓ। ਮੱਛੀ ਮਾਰਕੀਟ ਆ ਤੇ ਇਹਦੇ ਨਾਲ ਹੀ ਜਿਹੜਾ ਇੱਕ ਡੰਪ ਬਣਾਇਆ ਹੋਇਆ ਵਾ ਕਾਰਪੋਰੇਸ਼ਨ ਦੇ ਵੱਲੋਂ। ਇਹੀ ਮੱਖੀਆਂ ਜਿਹੜੀਆਂ ਉੱਡ ਕੇ ਉੱਥੇ ਮੱਛੀਆਂ ਦੇ ਉੱਤੇ ਬਹਿ ਰਹੀਆਂ ਵਾ ਤੇ ਇਹੀ ਮੱਛੀਆਂ ਜਿਹੜੀਆਂ ਵਾ ਉਹ ਸਪਲਾਈ ਹੋ ਕੇ ਜਿਹੜੀਆਂ ਰੈਸਟੋਰੈਂਟ ਹੋ ਗਏ, ਦੁਕਾਨਾਂ ਹੋ ਗਈਆਂ, ਰੇਹੜੀਆਂ ਦੇ ਉੱਤੇ ਜਿਹੜੀ ਸਪਲਾਈ ਹੋ ਰਹੀ ਆ। ਤੇ ਆਹ ਤਸਵੀਰਾਂ ਵਾ ਤੁਹਾਨੂੰ, ਆਹ ਦੇਖੋ, ਆ ਕੂੜੇ ਦੇ ਜਿਹੜੇ ਢੇਰ ਲੱਗੇ ਆ। ਇਹਨਾਂ ਚੀਜ਼ਾਂ ਨੂੰ ਖਾ ਕੇ ਜਿਹੜੀਆਂ ਮੱਛੀਆਂ ਵਾ, ਇਹਨੂੰ ਬੰਦਾ ਠੀਕ ਹੋਏਗਾ ਕਿ ਬਿਮਾਰ ਹੋਏਗਾ, ਇਹ ਤਾਂ ਹੁਣ ਸਿਹਤ ਵਿਭਾਗ ਨੂੰ ਹੀ ਦੇਖਣਾ ਪਏਗਾ। ਬਿਲਕੁਲ ਨਾਲ ਕੂੜੇ ਦਾ ਡੰਪ ਬਣਿਆ ਹੋਇਆ ਵਾ ਮੱਛੀ ਮਾਰਕੀਟ ਦੇ ਪਿੱਛੇ, ਤਸਵੀਰਾਂ ਦਿਖਾ ਦਿਓ। ਆ ਦੇਖੋ, ਆਹ ਸਾਰਾ ਸਾਈਡਾਂ ਤੇ ਵੀ ਦਿਖਾ ਦਿਓ ਸਾਰਾ ਪੂਰਾ ਜਿਹੜਾ ਇਹ ਮੱਛੀ ਮਾਰਕੀਟ ਆ jalandhar ਦੇ ਵਿੱਚ। ਕੋਈ ਵੀ ਇੱਥੇ ਸਫਾਈ ਨਹੀਂ ਹੋ ਰਹੀ ਤੇ ਕੋਈ ਵੀ ਇੱਥੇ ਫੂਡ ਅਫਸਰ ਆ ਕੇ ਚੈੱਕ ਨਹੀਂ ਕਰਦਾ ਤੇ ਕੁਝ ਵੀ ਇੱਥੇ ਜਿਹੜਾ ਵਧੀਆ ਤਰੀਕੇ ਦੇ ਨਾਲ ਨਹੀਂ jalandhar ਦੇ ਵਿੱਚ ਹੋ ਰਿਹਾ। ਕੋਈ ਵੀ ਪ੍ਰਸ਼ਾਸਨ ਵੱਲੋਂ ਜਿਹੜਾ ਕੰਮ ਨਹੀਂ ਕੀਤਾ ਜਾ ਰਿਹਾ ਤੇ ਕੋਈ ਵੀ ਸੇਫਟੀ ਵਾਲਾ ਇੱਥੇ ਪ੍ਰਬੰਧ ਨਹੀਂ ਹੈ, ਕੋਈ ਵੀ ਸੇਫਟੀ ਨਹੀਂ ਚੈੱਕ ਕੀਤੀ ਜਾ ਰਹੀ। ਹੁਣ ਸਮਾਜ ਸੇਵਕ ਸਾਡੇ ਨਵ ਵਿਕਾਸ ਸ਼ਿੰਪੂ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਬਣੇ ਹੋਏ ਆ ਇੱਥੇ। ਤੇ ਨਵ ਵਿਕਾਸ ਸ਼ਿੰਪੂ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਸਾਡੇ ਚੈਨਲ।
ਧੰਨਵਾਦ ਜੀ।
ਸ਼ਿੰਪੂ ਜੀ, ਜਿਸ ਤਰ੍ਹਾਂ ਤੁਹਾਨੂੰ ਪਤਾ ਸਾਈਡਾਂ ਤੇ ਸਾਰੀ ਮੱਛੀ ਮਾਰਕੀਟ ਤੇ ਕੂੜੇ ਦਾ ਬਹੁਤ ਵੱਡਾ ਡੰਪ ਬਣਿਆ ਹੋਇਆ ਵਾ, ਤੁਹਾਨੂੰ ਨੀ ਲੱਗਦਾ ਇਹ ਚੀਜ਼ਾਂ ਬੰਦਾ ਖਾ ਕੇ ਸਹੀ ਹੋਊਗਾ ਜਾਂ ਬਿਮਾਰ ਹੋਊਗਾ?
ਨਹੀਂ, ਮੈਨੂੰ ਕੀ ਲੱਗਣਾ, ਸਾਰਿਆਂ ਨੂੰ ਪਤਾ ਬਿਮਾਰ ਹੀ ਹੋਏਗਾ ਜੀ, ਬਿਮਾਰ ਹੀ ਹੋਏਗਾ। ਨੈਚੁਰਲੀ ਤੁਹਾਡਾ ਕੁਐਸਚਨ ਸਹੀ, ਬਿਮਾਰ ਹੀ ਹੋਏਗਾ।
ਤੇ ਤੁਹਾਨੂੰ ਲੱਗਦਾ ਨਹੀਂ ਕਿ ਸਿਹਤ ਵਿਭਾਗ ਨੂੰ ਵੀ ਚੀਜ਼ਾਂ ਚੈੱਕ ਕਰਨੀਆਂ ਚਾਹੀਦੀਆਂ ਸਾਰੀਆਂ ਆ ਕੇ?
ਸਿਹਤ ਵਿਭਾਗ ਦਾ ਤੇ ਕਾਰਪੋਰੇਸ਼ਨ ਦਾ ਦੋਵਾਂ ਦਾ ਮੈਨੂੰ ਲੱਗਦਾ ਇਹ 'ਚ ਬਹੁਤ ਵੱਡਾ ਅਹਿਮ ਰੋਲ ਹੈਗਾ ਜੀ, ਇਕੱਲਾ ਸਿਹਤ ਵਿਭਾਗ ਦਾ ਨਹੀਂ ਹੈਗਾ। ਕਾਰਪੋਰੇਸ਼ਨ ਨੂੰ ਪਹਿਲਾਂ ਤਾਂ ਪਤਾ ਸੀਗਾ ਵੀ ਇੱਥੇ ਅਪਰੂਵਡ ਜਿਹੜੀ ਆ fish market ਹੈਗੀ ਆ ਤੇ ਇੱਥੇ ਕੂੜੇ ਦਾ ਡੰਪ ਨਹੀਂ ਬਣਨਾ ਚਾਹੀਦਾ ਸੀਗਾ। ਜਿੱਥੇ ਕੂੜਾ ਹੁੰਦਾ ਉੱਥੇ ਮੱਖੀ, ਮੱਛਰ, ਕੀੜੇ, ਕੀਟਾਣੂ, ਐਵਰੀਥਿੰਗ ਦੇ ਦਾ ਬੈਡ ਨਾ, ਜਿਹੜੇ ਸਿਹਤ ਨੂੰ ਸਾਡੀ ਹਾਨੀਕਾਰਕ ਪਹੁੰਚਾ ਸਕਦੇ, 100 ਤਰ੍ਹਾਂ ਦੀਆਂ ਬਿਮਾਰੀਆਂ ਨੂੰ ਜਨਮ ਦਿੰਦਾ ਵਾ ਕੂੜਾ ਨਾ। ਤੇ ਉਹਦੇ ਵਿੱਚ ਜਿਹੜੀਆਂ ਮਛਲੀ ਆ, ਜਿਹੜੇ ਨਾਨ ਵੈਜੀਟੇਰੀਅਨ ਲੋਕ ਆ, ਉਹ ਸਰਦੀਆਂ ਆ ਰਹੀਆਂ ਗਾ, ਉਹ ਆਪਣਾ ਬਹੁਤ ਹੀ ਆਹਾਰ ਜਿਹੜਾ ਵਾ ਫਿਸ਼ ਦਾ ਆਹਾਰ ਨੂੰ ਬਹੁਤ ਪੋਸ਼ਕ ਤੱਤਵ ਮੰਨਦੇ ਆਪਣੇ ਸਰੀਰ ਦੀ ਸਿਹਤ ਵਧਾਉਣ ਲਈ, ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਲਈ ਮਛਲੀ ਨੂੰ ਬਹੁਤ ਹੀ ਵਧੀਆ ਆਹਾਰ ਮੰਨਦੇ ਆ। ਤੇ ਮੈਨੂੰ ਲੱਗਦਾ ਵੀ ਜਿਹੜਾ ਸੀਜ਼ਨ ਆ ਰਿਹਾ ਮਛਲੀ ਦਾ, ਉਹਦੇ ਨਾਲ ਇਹ ਕੂੜੇ ਦਾ ਡੰਪ ਹੋਣਾ, ਤੇ ਮੈਨੂੰ ਲੱਗਦਾ ਵੀ ਉਹ ਲੋਕਾਂ ਦੀ ਸੋਚ ਤੇ ਪ੍ਰਹਾਰ ਕਰਦਾ ਵਾ ਵੀ ਜਿਹੜੇ ਇਹ ਸੋਚਦੇ ਵੀ ਮਛਲੀ ਖਾ ਕੇ ਅਸੀਂ ਤੰਦਰੁਸਤ ਹੋ ਜਾਵਾਂਗੇ ਜਾਂ ਸਿਹਤਮੰਦ ਬਣਾਂਗੇ, ਮੈਨੂੰ ਲੱਗਦਾ ਉਹ ਹੋਰ ਬਿਮਾਰ ਹੋਣ ਦੇ ਆਸਾਰ ਉਹਨਾਂ ਦੇ ਵੱਧ ਗਏ।
ਤੇ ਦੋਸਤੋ, ਤੁਹਾਨੂੰ ਸਭ ਨੂੰ ਪਤਾ ਵਾ ਕਿ ਡਾਕਟਰ ਵੀ ਦੱਸਦੇ ਆ ਕਿ ਜਿਹੜੀ ਮੱਛੀ ਖਾਣੀ ਆ ਸਿਹਤ ਲਈ ਬਹੁਤ ਵਧੀਆ ਵਾ, ਅੱਖਾਂ ਵਾਸਤੇ ਬਹੁਤ ਵਧੀਆ ਹੁੰਦੀ। ਪਰ ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਹਾਲਾਤ ਤੁਹਾਨੂੰ ਦਿਖਾਏ ਆ, ਤੁਹਾਨੂੰ ਲੱਗਦਾ ਵਾ ਕਿ ਇਹ ਚੀਜ਼ਾਂ ਜਿਹੜੀਆਂ ਮੱਛੀ ਖਾ ਕੇ ਇਸ ਕੂੜੇ ਤੋਂ ਮੱਖੀਆਂ ਜਿਹੜੀਆਂ ਉੱਧਰ ਪੈ ਰਹੀਆਂ ਜਾ ਕੇ ਤੇ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਪਰੋਸੀ ਜਾ ਰਹੀ ਆ। ਰੈਸਟੋਰੈਂਟ ਹੋ ਗਏ, ਹੋਟਲ ਹੋ ਗਏ ਤੇ ਸਾਡੀਆਂ ਜਿਹੜੀਆਂ ਚਪਾਟੀ ਲੱਗਦੀ ਉਸ ਤੇ ਜਾ ਕੇ ਜਿਹੜੀ ਉਹ ਮੱਛੀ ਵਿਕਦੀ ਆ। ਤੁਹਾਨੂੰ ਲੱਗਦਾ ਕਿ ਇਹ ਚੀਜ਼ਾਂ ਜਿਹੜੀਆਂ ਖਾ ਕੇ ਬੰਦਾ ਉਹ ਸਹੀ ਹੋਏਗਾ, ਗਲਤ ਹੋਏਗਾ, ਬਿਮਾਰ ਹੋਏਗਾ ਇਸ ਤੋਂ ਖਾ ਕੇ? ਤੇ ਕੈਮਰਾਮੈਨ ਰਾਜੂ ਦੇ ਨਾਲ ਸਨੀ ਸੋਤਾ ਦੀ ਖਾਸ ਰਿਪੋਰਟ।